ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਇਹ ਹੈਗੇ ਆਲੂ ਬੁਖਾਰੇ, ਇਹ ਹੈਗੀ ਇਮਲੀ, ਖੱਟੀ ਇਮਲੀ, ਇਹ ਹੈਗੀ ਮਿਸ਼ਰੀ। ਆਪਾਂ ਇਹਦਾ ਨਾ ਜੂਸ ਬਣਾਵਾਂਗੇ। ਆਲੂ ਬੁਖਾਰਿਆਂ ਨੂੰ ਆਪਾਂ ਕੱਟ ਕੇ ਤੇ ਇਮਲੀ ਵਿੱਚ ਪਾ ਕੇ ਇਹਨਾਂ ਨੂੰ ਆਪਾਂ ਰਾਤ ਨੂੰ ਭਿਉਣਾ। ਪਹਿਲੇ ਆਪਾਂ ਇਹ ਆਲੂ ਬੁਖਾਰੇ ਕੱਟਣੇ ਆ ਤੇ ਇਮਲੀ ਲੈ ਕੇ ਨਾ ਆਪਾਂ ਇਹਨਾਂ ਨੂੰ ਭਿਓ ਲੈਣਾ ਪਾਣੀ ਵਿੱਚ ਰਾਤ ਨੂੰ। ਆਹ ਵੇਖੋ, ਮੈਂ ਇਮਲੀ ਤੇ ਆਲੂ ਬੁਖਾਰੇ ਇਹਨਾਂ ਨੂੰ ਕੱਟ ਕੇ ਨਾ ਤੇ ਇਹਨਾਂ ਨੂੰ ਭਿਓ ਲਿਆ ਸੀ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੀਹ ਲੈਣਾ, ਪੀਹ ਕੇ ਤੇ ਇਹਦਾ ਜੂਸ ਬਣਾਉਣਾ ਚੰਗੀ ਤਰ੍ਹਾਂ। ਮੈਂ ਕੱਟ ਕੇ ਤੇ ਇਹਨੂੰ ਭਿਓ ਲਿਆ, ਇਮਲੀ ਨੂੰ ਤੇ ਆਲੂ ਬੁਖਾਰੇ ਨੂੰ ਇਕੱਠੇ ਭਿਓ ਦੇਣੇ ਆ। ਰਾਤ ਨੂੰ ਭਿਓ ਕੇ ਰੱਖਣੇ ਆ ਤੇ ਸਵੇਰ ਨੂੰ ਇਹਨਾਂ ਨੂੰ ਐਨ ਕੇ ਹੱਥ ਨਾਲ ਜੂਸ ਬਣਾਉਣਾ। ਮਿਸ਼ਰੀ ਨਹੀਂ ਪਾਣੀ ਵਿੱਚ, ਮਿਸ਼ਰੀ ਬਾਅਦ ਚ ਪਾਣੀ, ਜਦੋਂ ਜੂਸ ਆਪਾਂ ਬਣਾ ਲਿਆ ਨਾ, ਬਾਅਦ ਵਿੱਚ ਮਿਸ਼ਰੀ ਪਾ ਕੇ ਨਾ ਆਪਾਂ ਨੂੰ ਪੀ ਲੈਣਾ। ਵਿੱਚ ਥੋੜ੍ਹਾ ਪਾਣੀ ਪਾ ਲੈਣਾ ਜੂਸ ਵਿੱਚ ਤੇ ਇਹਨੂੰ ਪਹਿਲੇ ਜੂਸ ਬਣਾ ਕੇ, ਇਹਨੂੰ ਛਾਣ ਕੇ, ਫਿਰ ਮਿਸ਼ਰੀ ਕੁੱਟ ਕੇ ਮਿਸ਼ਰੀ ਪਾਣੀ ਵਿੱਚ ਤੇ ਜੂਸ ਪੀਣ ਨਾਲ ਆਪਣੇ ਅੰਦਰ ਦੀ ਸਾਰੀ ਗੰਦਗੀ ਸਾਰੀ ਸਾਫ਼ ਹੋ ਜਾਏਗੀ। ਤੇ ਜਿੰਨੀ ਵੀ ਅੰਦਰ ਆਪਣੀ ਗੰਦੀ ਗੰਦਗੀ ਹੁੰਦੀ ਹੈ, ਲੀਵਰ ਸਾਫ਼ ਹੋ ਜਾਂਦਾ ਇਹਦੇ ਨਾਲ। ਬਣਾ ਕੇ ਵੇਖਿਓ, ਆਪਾਂ ਬਣਾਉਂਦੇ ਹਾਂ। ਆਹ ਵੇਖਿਓ, ਆਹ ਲੀਚੀਆਂ ਨੂੰ ਮੈਂ ਕੱਟ ਕੇ, ਜੂਸ ਕੱਢ ਕੇ ਆਪਾਂ ਉਹ ਕਰਕੇ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਆਹ ਛਾਨਣੀ ਨਾਲ ਛਾਣ ਲਿਆ ਸੀ। ਜੂਸ ਬਣ ਕੇ ਹੋ ਗਿਆ ਤਿਆਰ ਆਲੂ ਬੁਖਾਰੇ ਦਾ ਤੇ ਇਮਲੀ ਦਾ ਜੂਸ। ਤੇ ਇਹ ਗਲਾਸ 'ਚ ਪਾਣੀ ਪਾ ਕੇ ਵਿੱਚ ਮੈਂ ਮਿਸ਼ਰੀ ਘੋਲਤੀ ਹੈ। ਆਪਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਘੋਲ ਲਈਏ। ਪਾਣੀ 'ਚ ਮਿਸ਼ਰੀ ਘੋਲ ਕੇ ਆਪਾਂ ਵਿੱਚ ਪਾ ਦੇਣੀ ਹੈ। ਉਹ ਇਹਦੇ 'ਚ ਘੁਲੀ ਜਾਣੀ ਹੈ। ਤੇ ਆਪਾਂ ਪਾਣੀ 'ਚ ਘੋਲ ਕੇ ਨਾ ਇਹ ਵਾਲੀ ਛਾਨਣੀ ਨਾਲ ਛਾਣ ਲਿੱਤਾ ਹੈ ਮੈਂ। ਇਹ ਵੇਖਿਓ, ਜੂਸ ਪਾ ਕੇ ਥੋੜ੍ਹਾ ਮਿਸ਼ਰੀ ਵਾਲਾ ਪਾਣੀ ਪਾ ਕੇ ਆਪਾਂ ਨੂੰ ਐਡ ਕਰ ਲੈਣਾ ਤੇ ਪੀ ਲੈਣਾ। ਤੇ ਸਵੇਰੇ ਨਿਰਣੇ ਕਲੇਜੇ ਪੀਣਾ, ਜਦੋਂ ਮਰਜ਼ੀ ਪੀ ਸਕਦੇ ਹੋ, ਪਰ ਜ਼ਿਆਦਾ ਫਾਇਦੇਮੰਦ ਸਵੇਰੇ ਨਿਰਣੇ ਕਲੇਜੇ ਕਰਦਾ।
ਵਧੀਆ। ਜਿੰਨਾ ਕੁ ਪੀਣਾ ਵਿੱਚ ਥੋੜ੍ਹੀ ਓਨਾ ਕੁ ਪਾਣੀ ਘੋਲ ਲਿਓ ਮਿਸ਼ਰੀ ਪਾ ਕੇ। ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਇਹ 'ਚ ਮੈਂ ਹੋਰ ਪਾਣੀ ਐਡ ਕਰ ਲਿਆ ਤੇ ਮਿਸ਼ਰੀ ਵਾਲਾ ਪਾ ਲਿਆ ਤੇ ਆਪਾਂ ਪਾਣੀ ਐਡ ਹੋਰ ਕਰਕੇ ਪੀਣਾ, ਇਕੱਲਾ ਨਹੀਂ ਪੀਣਾ।